ਪ੍ਰਸਿੱਧ ਪੰਜਾਬੀ ਗਾਇਕ AP Dhillon ਦੇ ਘਰ ਦੇ ਬਾਹਰ ਪਿਛਲੇ ਸਾਲ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਗੋਲੀਬਾਰੀ ਹੋਈ ਸੀ ਅਤੇ ਉਹਨਾਂ ਦੀਆਂ ਕਾਰਾਂ ਨੂੰ ਵੀ ਡਰਾਈਵੇ ਤੇ ਅੱਗ ਲਗਾ ਦਿੱਤੀ ਗਈ ਸੀ। ਇਸ ਮਾਮਲੇ ਦੇ ਵਿੱਚ ਦੋ ਪੰਜਾਬੀਆਂ ਦੇ ਉੱਪਰ ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਅਤੇ ਦੂਸਰੇ ਦੀ ਭਾਲ ਕੀਤੀ ਜਾ ਰਹੀ ਹੈ। ਉਸ ਖਿਲਾਫ ਵਾਰੰਟ ਨੇ ਜੋ ਜਾਰੀ ਕੀਤੇ ਹੋਏ ਹਨ ਅਤੇ ਉਸ ਦੀ ਤਸਵੀਰ ਵੀ ਪੁਲਿਸ ਦੇ ਵੱਲੋਂ ਸਾਂਝੀ ਕਰ ਦਿੱਤੀ ਗਈ ਹੈ। ਤੇ ਇਸ ਮਾਮਲੇ ਨੂੰ ਲੈ ਕੇ ਜਿਸ ਤਰ੍ਹਾਂ ਹੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਤਾਂ ਇੱਕ ਹੋਰ ਨਵਾਂ ਖੁਲਾਸਾ ਜੋ ਹੈ ਸਾਹਮਣੇ ਆਇਆ ਹੈ ਕਿ ਜੋ ਇੱਕ ਲੋੜੀਂਦਾ ਇਨਸਾਨ ਹੈ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ ਵਿਕਰਮ ਸ਼ਰਮਾ, ਚੌਵੀ ਸਾਲ ਦੀ ਉਸ ਦੀ ਉਮਰ ਦੱਸੀ ਜਾ ਰਹੀ ਹੈ। ਉਹ ਕੈਨੇਡਾ ਦੇ ਵਿੱਚ ਵੀਜ਼ਾ ਉਸ ਕੋਲ ਨਹੀਂ ਸੀ, ਉਹ ਇੱਕ ਐਕਸਪਾਇਰਡ ਵੀਜ਼ਾ ਦੇ ਉੱਤੇ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ। ਹੋਰ ਕੀ ਅਪਡੇਟ ਸਾਹਮਣੇ ਆਈ ਹੈ, ਜਾਣਦੇ ਹਾਂ ਰਿਪੋਰਟ ਦੇ ਵਿੱਚ। ਪਿਛਲੇ ਸਾਲ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਗਾਇਕ AP Dhillon ਦੀ ਵੈਨਕੂਵਰ ਰਿਹਾਇਸ਼ ਬਾਹਰ ਗੋਲੀਆਂ ਚੱਲੀਆਂ ਸਨ ਅਤੇ ਕਾਰ ਨੂੰ ਅੱਗ ਲਗਾ ਦਿੱਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਹਾਲੇ ਵੀ ਜਾਂਚ ਕੀਤੀ ਜਾ ਰਹੀ ਹੈ। ਚੌਵੀ ਸਾਲਾ ਵਿਕਰਮ ਸ਼ਰਮਾ ਖਿਲਾਫ ਵਾਰੰਟ ਜਾਰੀ ਕੀਤੇ ਹੋਏ ਹਨ ਅਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਹੁਣ ਇੱਕ ਸਰਕਾਰੀ ਵਕੀਲ ਨੇ ਦਾਅਵਾ ਕੀਤਾ ਹੈ ਕਿ C B S A ਨੇ ਵਿਕਰਮ ਸ਼ਰਮਾ ਨੂੰ ਵੀਜ਼ਾ ਵਧਾਉਣ ਲਈ ਜਾਲੀ ਦਸਤਾਵੇਜ਼ ਜਮ੍ਹਾਂ ਕਰਾਉਣ ਤੋਂ ਬਾਅਦ ਨਾਮਜ਼ਦ ਕੀਤਾ ਸੀ। ਅਦਾਲਤਾਂ ਦੇ ਰਿਕਾਰਡਾਂ ਅਨੁਸਾਰ B C ਦੀਆਂ ਦੋ ਹਾਈ ਪ੍ਰੋਫਾਈਲ ਜਬਰਨ ਵਸੂਲੀ ਦੀਆਂ ਘਟਨਾਵਾਂ ਵਿੱਚ ਦੋਸ਼ੀ ਇੱਕ ਵਿਅਕਤੀ ਆਪਣੇ ਕਥਿਤ ਅਪਰਾਧਾਂ ਦੇ ਸਮੇਂ ਕੈਨੇਡਾ ਵਿੱਚ ਮਿਆਦ ਪੁੱਗ ਚੁੱਕੇ ਵਿਦਿਆਰਥੀ ਵੀਜ਼ਾ ਤੇ ਰਹਿ ਰਿਹਾ ਸੀ। C B C news ਦੀ ਰਿਪੋਰਟ ਅਨੁਸਾਰ ਵਿਕਰਮ ਸ਼ਰਮਾ ਨੂੰ ਦੋ ਹਜ਼ਾਰ ਚੌਵੀ ਵਿੱਚ ਸਰੀ ਅਤੇ ਵੈਨਕੂਵਰ ਆਈਲੈਂਡ ਤੇ ਹਮਲਿਆਂ ਤੋਂ ਹਫ਼ਤੇ ਪਹਿਲਾਂ ਅਧਿਕਾਰੀਆਂ ਨੇ ਇਸ ਲਈ ਗ੍ਰਿਫਤਾਰ ਕੀਤਾ ਸੀ ਕਿਉਂਕਿ ਉਸਨੇ ਕਥਿਤ ਤੌਰ ਤੇ ਜੂਨ ਦੋ ਹਜ਼ਾਰ ਬਾਈ ਵਿੱਚ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਵੀਜ਼ੇ ਨੂੰ ਵਧਾਉਣ ਲਈ ਜਾਲੀ ਦਸਤਾਵੇਜ਼ ਦਿੱਤੇ ਸਨ। ਚੌਵੀ ਸਾਲਾ ਨੌਜਵਾਨ, ਜਿਸ ਦਾ ਵਿਦਿਆਰਥੀ ਵੀਜ਼ਾ ਅਪ੍ਰੈਲ ਦੋ ਹਜ਼ਾਰ ਚੌਵੀ ਵਿੱਚ ਖਤਮ ਹੋ ਗਿਆ ਸੀ, ਇਸ ਸਮੇਂ ਭਾਰਤ ਵਿੱਚ ਮੰਨਿਆ ਜਾ ਰਿਹਾ ਹੈ। ਸਰਕਾਰੀ ਵਕੀਲਾਂ ਨੇ ਕਿਹਾ ਕਿ ਸ਼ਰਮਾ ਨੌ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਰਾਹੀਂ ਕੈਨੇਡਾ ਤੋਂ ਬਾਹਰ ਭੱਜ ਗਿਆ ਸੀ। ਇਹ ਉਸ ਤੋਂ ਇੱਕ ਮਹੀਨੇ ਤੋਂ ਵੱਧ ਸਮਾਂ ਬਾਅਦ ਹੋਇਆ ਸੀ ਜਦੋਂ ਉਸਨੇ ਅਤੇ ਸਹਿਦੋਸ਼ੀ ਅਭਿਜੀਤ ਕਿੰਗਰਾ ਨੇ ਕਥਿਤ ਤੌਰ ਤੇ ਪੰਜਾਬੀ ਸੰਗੀਤਕਾਰ AP Dhillon ਦੀਆਂ ਗੱਡੀਆਂ ਨੂੰ ਅੱਗ ਲਗਾ ਦਿੱਤੀ ਸੀ ਅਤੇ ਉਸਦੇ ਘਰ ਬਾਹਰ ਗੋਲੀਬਾਰੀ ਕੀਤੀ ਸੀ। ਅਪਰਾਧ ਦੇ ਸਮੇਂ ਸ਼ਰਮਾ ਕੈਨੇਡਾ ਵਿੱਚ ਇੱਕ ਵਿਦੇਸ਼ੀ ਨਾਗਰਿਕ ਸੀ ਜਿਸ ਦਾ ਕੋਈ ਸਟੇਟਸ ਨਹੀਂ ਸੀ, ਕਰਾਊਨ ਪ੍ਰੋਸੀਕਿਊਟਰ ਨੇ ਕੇਸ ਦੀ ਨਿਗਰਾਨੀ ਕਰ ਰਹੇ ਜੱਜ ਨੂੰ ਦੱਸਿਆ। ਅਪਰਾਧ ਤੋਂ ਪਹਿਲਾਂ ਸ਼ਰਮਾ ਨੇ ਆਪਣੇ ਵਿਦਿਆਰਥੀ ਵੀਜ਼ੇ ਨੂੰ ਦੁਬਾਰਾ ਸਥਾਪਿਤ ਕਰਨ ਦੀ ਕੋਸ਼ਿਸ਼ ਵਿੱਚ ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੂੰ ਕੁਝ ਜਾਲੀ ਦਸਤਾਵੇਜ਼ ਪ੍ਰਦਾਨ ਕੀਤੇ ਸਨ। ਸ਼ਰਮਾ ਦੇ ਇਮੀਗ੍ਰੇਸ਼ਨ ਸਟੇਟਸ ਦੇ ਵੇਰਵੇ ਜ਼ਮਾਨਤ ਦੀ ਸੁਣਵਾਈ ਦੌਰਾਨ ਪ੍ਰਗਟ ਕੀਤੇ ਗਏ ਸਨ, ਜਿਸ ਤੇ ਪ੍ਰਕਾਸ਼ਨ ਪਾਬੰਦੀ ਲਗਾਈ ਗਈ ਸੀ। ਵਿਕਰਮ ਸ਼ਰਮਾ ਦੋ ਜਬਰਨ ਵਸੂਲੀ ਨਾਲ ਸੰਬੰਧਿਤ ਘਟਨਾਵਾਂ ਦੇ ਸੰਬੰਧ ਵਿੱਚ ਲੋੜੀਂਦਾ ਹੈ। ਉਹ ਨੌ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਕੈਨੇਡਾ ਤੋਂ ਭੱਜ ਗਿਆ ਸੀ। ਦੂਜਾ ਸਾਥੀ ਅਭਿਜੀਤ ਕਿੰਗਰਾ, ਜੋ ਕਿ ਵਿਦਿਆਰਥੀ ਵੀਜ਼ੇ ਤੇ ਕੈਨੇਡਾ ਆਇਆ ਹੋਇਆ ਸੀ, ਇਸ ਪਤਝੜ ਵਿੱਚ ਢਿੱਲੋਂ ਦੇ ਘਰ ਤੇ ਹੋਏ ਹਮਲੇ ਦਾ ਦੋਸ਼ੀ ਮੰਨਣ ਤੋਂ ਬਾਅਦ ਛੇ ਸਾਲ ਦੀ ਕੈਦ ਕੱਟ ਰਿਹਾ। ਦੱਸ ਦਈਏ ਕਿ ਜਦੋਂ ਬਿਸ਼ਨੋਈ ਗੈਂਗ ਨੇ ਪੰਜਾਬੀ ਸੰਗੀਤਕਾਰ AP Dhillon ਨੂੰ ਧਮਕੀ ਦੇਣ ਲਈ ਵਿਕਰਮ ਸ਼ਰਮਾ ਨੂੰ ਨੌਕਰੀ ਤੇ ਰੱਖਿਆ ਸੀ, ਤਾਂ ਸ਼ਰਮਾ ਵਿਦਿਆਰਥੀ ਵੀਜ਼ੇ ਤੇ ਹੀ ਸੀ।
ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੋਏ ਹਮਲੇ ਸਮੇਂ ਢਿੱਲੋਂ ਘਰ ਨਹੀਂ ਸੀ, ਪਰ ਸਰਕਾਰੀ ਵਕੀਲ ਨੇ ਕਿਹਾ ਕਿ ਸੰਗੀਤਕਾਰ ਦਾ ਰੂਮਮੇਟ ਸੱਟ ਜਾਂ ਮੌਤ ਤੋਂ ਵਾਲ-ਵਾਲ ਬਚ ਗਿਆ, ਕਿਉਂਕਿ ਸ਼ਰਮਾ ਨੇ ਡਰਾਈਵੇ ਵਿੱਚ ਦੋ ਕਾਰਾਂ ਨੂੰ ਅੱਗ ਲਗਾ ਦਿੱਤੀ ਸੀ ਅਤੇ ਕਿੰਗਰਾ ਨੇ ਘਰ ਤੇ ਚੌਦਾਂ ਗੋਲੀਆਂ ਚਲਾਈਆਂ ਸਨ। ਇਹ ਸਭ ਇੱਕ ਸੁਰੱਖਿਆ ਕੈਮਰੇ ਦੇ ਸਾਹਮਣੇ ਹੋਇਆ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਂਝੀ ਕਰ ਦਿੱਤੀ ਗਈ ਸੀ। ਕਿੰਗਰਾ ਨੇ ਖੁਦ ਬਾਡੀ ਕੈਮਰੇ ਨਾਲ ਨੁਕਸਾਨ ਦੀ ਫਿਲਮ ਵੀ ਬਣਾਈ ਸੀ, ਵੀਡੀਓ ਅਪਲੋਡ ਕੀਤੀ ਸੀ। ਘਟਨਾ ਦੇ ਕੁਝ ਘੰਟਿਆਂ ਦੇ ਅੰਦਰ ਅੰਦਰ ਇੰਟਰਨੈਟ ਤੇ ਪ੍ਰਸਾਰਿਤ ਕੀਤਾ ਗਿਆ ਤਾਂ ਜੋ ਬਿਸ਼ਨੋਈ ਗੈਂਗ ਢਿੱਲੋਂ ਤੇ ਹਮਲਾ ਕਰਨ ਦਾ ਸਿਹਰਾ ਲੈ ਸਕੇ। ਅਭਿਜੀਤ ਕਿੰਗਰਾ ਤਾਂ ਹੁਣ ਸਜ਼ਾ ਭੁਗਤ ਰਿਹਾ ਹੈ, ਪਰ ਵਿਕਰਮ ਸ਼ਰਮਾ ਦੀ ਹਾਲੇ ਵੀ ਭਾਲ ਕੀਤੀ ਜਾ ਰਹੀ ਹੈ। Bureau report, Hamdard T V.